ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetan kashyap. ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਬੀਤੇ ਦਿਨੀ ਜਿਸ ਤਰ੍ਹਾਂ ਦੇ ਹਾਲਾਤ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਬਣੇ ਨੇ, ਇਸ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤਾਂ ਹੁਣ ਮੈਨੂੰ ਲੱਗਦਾ ਕਿ ਸ਼ਾਇਦ ਮੂੰਹੋਂ ਬੋਲ ਕੇ ਦੱਸਣ ਦੀ ਵੀ ਲੋੜ ਨਹੀਂ ਹੈ ਉਹਨਾਂ ਹਾਲਾਤਾਂ ਨੂੰ ਲੈ ਕੇ। ਪਰੰਤੂ ਇਸ ਦਰਮਿਆਨ ਜਿੱਥੇ ਲੋਕ ਸਹਿਮੇ ਹੋਏ ਸੀ, ਲੋਕ ਡਰ ਦੇ ਮਾਹੌਲ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਹੇ ਸੀ, ਉੱਥੇ ਹੀ ਭਾਰਤ ਦੇ national media, ਜਿਸ ਨੂੰ ਕਿ godi media ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਕਿਸ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ, ਕਿਸ ਤਰ੍ਹਾਂ national media ਪ੍ਰਤੀ ਆਮ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਇਸ ਤੋਂ ਵੀ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਸੋ ਜੇਕਰ ਆਪਾਂ national media ਤੋਂ ਇਲਾਵਾ ਪੰਜਾਬ ਦੇ media ਦੀ ਗੱਲ ਕਰ ਲਈਏ, ਤਾਂ ਪੰਜਾਬ ਦੇ media ਤੇ ਆਮ ਲੋਕ ਕਾਫੀ ਜ਼ਿਆਦਾ ਭਰੋਸਾ ਕਰਦੇ ਨੇ। ਪਰੰਤੂ ਪਿਛਲੇ 4 ਤੋਂ 5 ਦਿਨਾਂ ਦਰਮਿਆਨ ਪੰਜਾਬ ਦੇ ਕੁਝ ਵੱਡੇ media ਅਦਾਰਿਆਂ ਵੱਲੋਂ ਬੇਹੱਦ ਹੇਠਲੇ ਪੱਧਰ ਦੀ ਭੂਮਿਕਾ ਨਿਭਾਈ ਗਈ ਹੈ, ਚਾਹੇ ਆਪਣੇ ਟਾਈਟਲ ਲਗਾ, ਖਬਰਾਂ ਦੇ ਟਾਈਟਲ ਲਗਾ ਕੇ, ਚਾਹੇ ਖਬਰਾਂ ਤੇ ਥੰਬਨੇਲ ਲਗਾ ਕੇ ਕਿਸ ਤਰ੍ਹਾਂ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਾਂ ਆਪਾਂ ਇੰਜ ਵੀ ਕਹਿ ਸਕਦੇ ਹਾਂ ਕਿ ਕਿਸ ਤਰ੍ਹਾਂ ਵਿਊਆਂ ਖਾਤਰ ਇਹ ਇੱਕ ਗੰਦੇ ਪੱਧਰ ਦੀ ਜਿਹੜੀ ਉਹ ਪੱਤਰਕਾਰਤਾ ਕੀਤੀ ਗਈ ਹੈ, ਉਹ ਤੁਸੀਂ ਸਾਰੇ ਜਾਣਦੇ ਹੋ। ਬਹੁਤ ਸਾਰੇ ਜਿਹੜੇ ਬੁੱਧੀਜੀਵੀ ਨੇ, ਜੋ ਪੜ੍ਹਿਆ ਲਿਖਿਆ ਵਰਗ ਹੈ, ਜੋ ਇਨਸਾਨੀਅਤ ਪਸੰਦ ਜਾਂ ਸ਼ਾਂਤੀ ਪਸੰਦ ਕਰਦੇ ਨੇ, ਉਹਨਾਂ ਵੱਲੋਂ ਇਸ ਗੱਲ ਦੀ ਨਿਖੇਧੀ ਵੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਸੋ ਮੈਂ ਉਹਨਾਂ ਪੰਜਾਬ ਦੇ media ਅਦਾਰਿਆਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਆਪਣੇ ਆਪ ਨੂੰ ਜੇਕਰ ਪੰਜਾਬ ਦੇ ਸੱਚੇ ਹਿਤੈਸ਼ੀ ਦੱਸਦੇ ਹੋ, ਤਾਂ ਖਬਰ ਜੋ ਅਸਲ ਦੇ ਵਿੱਚ ਖਬਰ ਹੁੰਦੀ ਹੈ, ਉਸੇ ਤਰ੍ਹਾਂ ਦਾ ਟਾਈਟਲ ਲਗਾਇਆ ਕਰੋ। ਧਮਾਕਾ ਜੇਕਰ ਕਿਤੇ ਹੁੰਦਾ ਵੀ ਹੈ, ਕਿਤੇ ਕੋਈ ਜੰਗ ਵਰਗੇ ਹਾਲਾਤ ਬਣਦੇ ਵੀ ਨੇ, ਤਾਂ ਉਸ ਖਬਰ ਨੂੰ ਇਸ ਤਰ੍ਹਾਂ ਥੋੜੀ ਉਸ ਦੀ ਪੇਸ਼ਗੀ ਕਰਿਆ ਕਰੋ ਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਜਿਹੜਾ ਉਹ ਪੈਦਾ ਨਾ ਹੋਵੇ। ਕਿਉਂਕਿ ਬਹੁਤ ਸਾਰੇ media, ਜਿਹੜੇ punjabi media ਦੇ ਚੈਨਲ ਨੇ, ਮੈਂ ਉਹਨਾਂ ਦੇ ਥੰਬਨੇਲ ਵੀ ਪੜ੍ਹ ਕੇ ਤੁਹਾਨੂੰ ਦੋ ਤਿੰਨ ਚੈਨਲਾਂ ਤੇ ਦੱਸ ਦਿੰਦਾ, ਹਾਲਾਂਕਿ ਚਲੋ ਨਾਮ ਤਾਂ ਮੈਂ ਨਹੀਂ ਲਵਾਂਗਾ। ਪਠਾਨਕੋਟ ਵਿੱਚ ਵੱਡਾ ਅਟੈਕ, ਵੱਧ ਗਈ ਗੱਲ, ਚਾਰੇ ਪਾਸੇ ਖਤਰਾ। ਤਾਂ ਜਦੋਂ ਇਸ ਤਰ੍ਹਾਂ ਦੇ ਥੰਬਨੇਲ ਜਾਂ ਇਸ ਤਰ੍ਹਾਂ ਦੇ ਟਾਈਟਲਸ ਨੂੰ ਲੋਕ ਪੜ੍ਹਦੇ ਨੇ, ਖਾਸ ਕਰ ਜਦੋਂ ਬੱਚੇ ਪੜ੍ਹਦੇ ਨੇ, ਤਾਂ ਹਰ ਇੱਕ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਇੱਕ ਨੇ ਹੈਡਿੰਗ ਲਗਾਇਆ, ਭਾਰਤ ਅਤੇ ਪਾਕ ਦੇ ਡੀਜੀਐਮਓ ਵਿਚਾਲੇ ਗੱਲਬਾਤ, ਹੋਵੇਗੀ ਜੰਗ। ਇਹ ਕਿਸ ਤਰ੍ਹਾਂ ਦਾ ਟਾਈਟਲ ਹੋਇਆ? ਹੋਵੇਗੀ ਜੰਗ ਤੋਂ ਬਾਅਦ ਬੇਸ਼ੱਕ ਤੁਸੀਂ ਕੁਐਸਚਨ ਮਾਰਕ ਲਾ ਦਿੱਤਾ ਗਿਆ, ਪਰੰਤੂ ਹੋ ਸਕਦਾ ਕਿ ਲੋਕ ਅੱਜ ਇਸ ਤਰ੍ਹਾਂ ਦੇ ਸਮੇਂ ਦੇ ਵਿੱਚੋਂ ਗੁਜ਼ਰ ਰਹੇ ਹੋਣਗੇ, ਤੁਹਾਡੇ ਇਸ ਟਾਈਟਲ ਨੂੰ ਪੜ੍ਹ ਕੇ ਉਹ ਪੈਨਿਕ ਦੇ ਵਿੱਚ ਆ ਸਕਦੇ ਨੇ, ਉਹ ਪਰੇਸ਼ਾਨ ਹੋ ਸਕਦੇ ਨੇ। ਸੋ ਹਰ ਇੱਕ ਚੈਨਲ ਦੀ ਦੌੜ ਹੈ ਜਿਹੜੀ ਉਹ ਜ਼ਰੂਰ ਵਿਊ ਤੱਕ ਹੁੰਦੀ ਹੈ ਕਿ ਉਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਵਿਊਜ਼ ਮਿਲਣ, ਜ਼ਿਆਦਾ ਤੋਂ ਜ਼ਿਆਦਾ ਲੋਕ ਦੇਖਣ। ਪਰੰਤੂ ਜੇਕਰ ਆਪਾਂ ਇਸ ਤਰ੍ਹਾਂ ਦੀ ਗੰਦੇ ਪੱਧਰ ਦੀ ਪੱਤਰਕਾਰਿਤਾ ਕਰਾਂਗੇ, ਤਾਂ ਉਹ ਦਿਨ ਵੀ ਦੂਰ ਨਹੀਂ ਜਦੋਂ ਪੰਜਾਬ ਦੇ media ਨੂੰ ਵੀ ਲੋਕ godi media ਦੀ ਨਿਗਾਹ ਵਾਂਗ ਵੇਖਣ ਲੱਗ ਜਾਣਗੇ, ਕਿਉਂਕਿ ਕਿਸਾਨੀ ਅੰਦੋਲਨ ਦੌਰਾਨ national media ਦਾ ਕਿਸ ਤਰ੍ਹਾਂ ਦਾ ਹਾਲ ਹੋਇਆ ਸੀ, ਇਸ ਤੋਂ ਤੁਸੀਂ ਭਲੀ ਭਾਂਤ ਜਾਣੂ ਹੋ। ਬਹੁਤ ਸਾਰੇ punjabi ਨਿਊਜ਼ ਚੈਨਲ ਇਸ ਤਰ੍ਹਾਂ ਦੇ ਨੇ ਜੋ ਕਿਸਾਨੀ ਅੰਦੋਲਨ ਦਰਮਿਆਨ ਖੜੇ ਹੋਏ ਸਨ, ਪਰੰਤੂ ਅੱਜ ਉਹ ਵੀ ਇਸ ਤਰ੍ਹਾਂ ਦੇ ਟਾਈਟਲ ਲਗਾ ਕੇ, ਥੰਬਨੇਲ ਲਗਾ ਕੇ ਲੋਕਾਂ ਨੂੰ ਕਿਤੇ ਨਾ ਕਿਤੇ ਉਹ ਡਰਾ ਰਹੇ ਨੇ। ਤਾਂ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਜਿਹੜੇ ਵੀ ਚੈਨਲ ਇਸ ਤਰ੍ਹਾਂ ਦੀ ਗਲਤ ਸ਼ਬਦਾਂ ਦੀ ਵਰਤੋਂ ਕਰਦੇ ਨੇ ਜਾਂ ਲੋਕਾਂ ਨੂੰ ਇੱਕ ਡਰਾਉਣੇ ਟਾਈਟਲ ਦਿਖਾ ਕੇ ਡਰਾਉਂਦੇ ਨੇ, ਤਾਂ ਇਹਨਾਂ ਚੈਨਲਾਂ ਦਾ ਜ਼ਰੂਰ ਵਿਰੋਧ ਵੀ ਕਰਨਾ ਚਾਹੀਦਾ। ਤਾਂ ਇਸ ਦੇ ਨਾਲ ਨਾਲ ਮੈਂ ਸਰਕਾਰ ਅਤੇ ਸੰਬੰਧਿਤ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਤੁਸੀਂ ਇੱਕ ਇਸ ਤਰ੍ਹਾਂ ਦੀ ਕਮੇਟੀ ਦਾ ਗਠਨ ਜ਼ਰੂਰ ਕਰੋ ਜੋ ਕਿ ਪੰਜਾਬ ਦੇ ਸਾਰੇ, ਜਾਂ ਇੱਕ ਜ਼ਿਲ੍ਹਾ ਪੱਧਰੀ ਇਸ ਤਰ੍ਹਾਂ ਦੀ ਕਮੇਟੀ ਹੋਣੀ ਚਾਹੀਦੀ ਹੈ ਜੋ ਕਿ ਸਾਰੇ ਨਿਊਜ਼ ਚੈਨਲਾਂ ਤੇ ਨਿਗਾਹ ਰੱਖੇ ਤੇ ਜੇਕਰ ਕੋਈ ਵੀ ਨਿਊਜ਼ ਚੈਨਲ ਇਸ ਤਰ੍ਹਾਂ ਦੀ ਖਬਰ ਨੂੰ ਨਸ਼ਰ ਕਰਦਾ ਹੈ ਤਾਂ ਉਸ ਤੇ ਜ਼ਰੂਰ ਕਾਨੂੰਨੀ ਕਾਰਵਾਈ ਕਰੇ। ਸੋ ਬਹੁਤ ਬਹੁਤ ਧੰਨਵਾਦ ਜੀ।